ਗੁਰੂ ਨਾਨਕ ਸਾਹਿਬ ਜੀ ਆਖਦੇ ਨੇ ਕਿ ਲਾਹੌਰ ਸ਼ਹਿਰ ਦਾ ਜੋ ਮਾਹੌਲ ਹੈ, ਉਹ ਮੁਗਲਾਂ ਦੇ ਜ਼ੁਲਮਾਂ ਤੋਂ ਇਹੋ ਜਿਹਾ ਕਤਲੋ ਗਾਰਤ ਵਾਲਾ ਬਣ ਗਿਆ ਸੀ, ਜਿਸ ਵਿੱਚ ਕਿ ਪੂਰੇ ਦਿਨ ਦੇ ਵਿੱਚ ਰੋਜ਼ਾਨਾ ਸਵਾ ਪਹਿਰ ਜ਼ੁਲਮ ਹੁੰਦਾ ਸੀ ਪੂਰੇ ਸ਼ਹਿਰ ਦੇ ਉੱਪਰ, ਲੋਕਾਂ ਦੇ ਉੱਪਰ। ਸੋ ਸਵਾ ਪਹਿਰ ਦਾ ਮਤਲਬ ਕਿ ਦਿਨ ਦੇ ਵਿੱਚ ਚਾਰ ਘੰਟੇ ਮੁਗਲਾਂ ਵੱਲੋਂ ਲੋਕਾਂ ਦੇ ਉੱਪਰ ਜ਼ੁਲਮ ਕੀਤਾ ਜਾਂਦਾ ਸੀਗਾ। ਸੋ ਗੁਰੂ ਨਾਨਕ ਸਾਹਿਬ ਜੀ ਇਸ ਲਈ ਲਿਖਦੇ ਨੇ ਕਿ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਸੋ ਗੁਰਬਾਣੀ ਦੇ ਵਿੱਚ ਦਰਜ ਹੈ। ਗੁਰੂ ਨਾਨਕ ਸਾਹਿਬ ਨੇ ਆਪਣੀਆਂ ਚਾਰ ਉਦਾਸੀਆਂ ਤੋਂ ਬਾਅਦ ਫਿਰ ਵਾਪਸ ਕਰਤਾਰਪੁਰ ਆ ਟਿਕਾਣਾ ਲਾਇਆ। ਸੋ ਜਿਸ ਦਾ ਸਿੱਧਾ ਸਿੱਧਾ ਪ੍ਰਭਾਵ ਨੇੜਲੀਆਂ ਜਿਹੜੀਆਂ ਸੰਗਤਾਂ ਸੀ, ਨੇੜਲੇ ਇਲਾਕੇ ਸੀ, ਉਹਨਾਂ ਤੇ ਪਿਆ। ਸੋ ਇਹ ਦੇਖਦਿਆਂ ਹੋਇਆਂ ਗੁਰੂ ਅਮਰਦਾਸ ਜੀ ਨੇ ਮਹੱਲਾ ਪਹਿਲਾ ਦੇ ਸਤਾਈਵੇਂ ਸ਼ਲੋਕ ਦੇ ਨਾਲ ਇੱਕ ਹੋਰ ਸ਼ਲੋਕ ਜੋੜ ਕੇ ਅਠਾਈਵਾਂ ਉਚਾਰਦੇ ਹੋਏ ਆਖਿਆ ਕਿ ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਸੋ ਗੁਰੂ ਨਾਨਕ ਸਾਹਿਬ ਜੀ ਨੇ ਜੋ ਸ਼ਬਦ ਲਾਹੌਰ ਦੇ ਲਈ ਆਪਣੀ ਗੁਰਬਾਣੀ ਦੇ ਵਿੱਚ ਵਰਤੇ ਸੀਗੇ, ਸੋ ਉੱਥੇ ਕਿਤੇ ਵੀ ਅੰਮ੍ਰਿਤਸਰ ਸ਼ਹਿਰ ਦਾ ਨਾਮ ਨਹੀਂ ਆਉਂਦਾ। ਪਰ ਤੁਹਾਨੂੰ ਇਸ ਲਈ ਦੱਸ ਰਹੇ ਹਾਂ ਕਿ ਕਿਸੇ ਸਮੇਂ ਲਾਹੌਰ ਸ਼ਹਿਰ ਦਾ ਜੋ ਮਾਹੌਲ ਇਸ ਤਰ੍ਹਾਂ ਦਾ ਬਣ ਗਿਆ ਕਿ ਗੁਰੂ ਨਾਨਕ ਸਾਹਿਬ ਜੀ ਨੂੰ ਇਹ ਸ਼ਬਦ ਉਚਾਰਨ ਕਰਨੇ ਪਏ। ਸੋ ਅੱਜ ਵੀ ਆਪਾਂ ਅੰਮ੍ਰਿਤਸਰ ਜੇਕਰ ਸਿਫਤੀ ਦਾ ਘਰ ਆ, ਤੇ ਅੱਜ ਵੀ ਆਪਾਂ ਅੰਮ੍ਰਿਤਸਰ ਨੂੰ ਸਿਫਤੀ ਦਾ ਘਰ ਜ਼ਰੂਰ ਕਹਾਂਗੇ, ਕਿਉਂਕਿ ਅੰਮ੍ਰਿਤਸਰ ਸ਼ਹਿਰ ਇੱਕ ਇਹੋ ਜਿਹਾ ਸ਼ਹਿਰ ਹੈ ਜੋ ਕਿ ਅੰਮ੍ਰਿਤਸਰ ਪੁਰਾਣੀਆਂ ਤੋਂ ਪੁਰਾਣੀਆਂ ਯਾਦਾਂ ਸੰਭਾਲ ਕੇ ਬੈਠਾ ਹੋਇਆ ਹੈ। ਇੱਥੇ ਮਹਾਰਾਜਿਆਂ ਦੇ ਮਹਿਲ ਸੰਭਾਲ ਕੇ ਰੱਖੇ ਨੇ, ਪੁਰਾਤਨ ਚੀਜ਼ਾਂ ਸੰਭਾਲ ਕੇ ਰੱਖੀਆਂ। ਉਹਨਾਂ ਹੀ ਅੱਜ ਪੁਰਾਤਨ ਚੀਜ਼ਾਂ ਦੇ ਵਿੱਚੋਂ ਤੁਹਾਨੂੰ ਇੱਕ ਸੰਨ ਉੱਨੀ ਸੌ ਸੰਤਾਲੀ ਦੇ ਵਿੱਚ ਲੈ ਕੇ ਜਾਂਦੇ ਆ ਜੀ। ਉਹ ਉਹ ਉਵੇਂ ਦਾ ਮਾਹੌਲ, ਉਵੇਂ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਅੱਜ ਦਿਖਾਉਂਦੇ ਆ। ਸੋ ਵੀਡੀਓ ਨਾਲ ਚੱਲਦੇ ਰਹੋ। ਅੱਜ ਤੁਹਾਨੂੰ ਆਪਾਂ ਉੱਨੀ ਸੌ ਸੰਤਾਲੀ ਦੇ ਸਮੇਂ ਦਾ ਹਾਲ ਦਿਖਾਉਂਦੇ ਆ ਕਿ ਜੋ ਕਿ ਇੱਕ ਲਾਹੌਰ ਸ਼ਹਿਰ ਵਾਂਗ ਬਣ ਗਿਆ ਸੀਗਾ। ਸੋ ਉਸ ਸਮੇਂ ਨੂੰ ਲੈ ਕੇ ਜੇ ਅੱਜ ਦਾ ਸਮਾਂ ਸੋਚੀਏ, ਅੱਜ ਅੰਮ੍ਰਿਤਸਰ ਸਿਫਤੀ ਦਾ ਘਰ ਤਾਂ ਹੈ ਕਿਉਂਕਿ ਬਹੁਤ ਸਾਰੀਆਂ ਅੰਮ੍ਰਿਤਸਰ ਸ਼ਹਿਰ ਆਪਣੇ ਕੋਲ ਪੁਰਾਣੀਆਂ ਯਾਦਾਂ ਸੰਭਾਲ ਕੇ ਬੈਠਾ ਹੈ। ਸੋ ਪਾਰਟੀਸ਼ਨ ਮਿਊਜ਼ੀਅਮ ਇਸ ਸਮੇਂ ਇੱਥੇ ਉੱਨੀ ਸੌ ਸੰਤਾਲੀ ਦੀਆਂ ਯਾਦਗਾਰਾਂ ਨੇ ਤੇ ਇਹ ਕਿਸੇ ਸਮੇਂ ਅੰਗਰੇਜ਼ਾਂ ਦੇ ਕੋਲ ਕਿਲ੍ਹਾ ਹੁੰਦਾ ਸੀ। ਇੱਥੇ ਅੰਗਰੇਜ਼ ਦੀਆਂ ਜਿਹੜੀਆਂ ਫੌਜਾਂ ਨੇ, ਸੋ ਅੰਗਰੇਜ਼ੀ ਫੌਜਾਂ ਇੱਥੇ ਰਿਹਾ ਕਰਦੀਆਂ ਸੀ। ਇਹ ਅੰਗਰੇਜ਼ਾਂ ਦੇ ਕਬਜ਼ੇ ਦੇ ਵਿੱਚ ਸੀ। ਸੋ ਕੁਝ ਦਿਨਾਂ ਦੇ ਵਿੱਚ ਹੀ ਜਿਹੜਾ ਵਾ ਆਪਣੇ ਕੰਮਕਾਜ ਲੋਕਾਂ ਨੂੰ ਛੱਡਣੇ ਪਏ, ਜਿੱਥੇ ਕੰਮ ਹੈਗੇ ਸੀ, ਜਿੱਥੇ ਘਰ ਹੈਗੇ ਸੀ। ਪੰਜਾਬੀਆਂ ਨੂੰ ਪਾਕਿਸਤਾਨ ਛੱਡਣਾ ਪਿਆ। ਬੜੇ ਘਰ ਪਾਕਿਸਤਾਨ ਚੋਂ ਉੱਜੜੇ ਅਤੇ ਬੜੇ ਹੀ ਘਰ ਜਿਹੜੇ ਆ ਹਿੰਦੁਸਤਾਨ ਚੋਂ ਮੁਸਲਮਾਨਾਂ ਦੇ ਉੱਜੜੇ।
ਸੋ ਪਾਰਟੀਸ਼ਨ ਮਿਊਜ਼ੀਅਮ ਜਿਹੜਾ ਵਾ, ਉਹ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਨੂੰ ਅਲਾਓ ਨਹੀਂ ਕਰਦਾ। ਸੋ ਇਸ ਲਈ ਤੁਹਾਡੇ ਨਾਲ ਅਸੀਂ ਤਸਵੀਰਾਂ ਸਾਂਝੀਆਂ ਕਰਾਂਗੇ, ਨਾਲ ਤੁਹਾਨੂੰ ਜਾਣਕਾਰੀ ਵੀ ਦੇਵਾਂਗੇ। ਸੋ ਇਹ ਵੀ ਇੱਕ ਤਸਵੀਰ ਜਿਹੜੀ ਆ ਮਿਊਜ਼ੀਅਮ ਦੇ ਵਿੱਚ ਲੱਗੀ ਹੈ ਜੀ, ਜੋ ਕਿ ਦੋਨਾਂ ਦੇਸ਼ਾਂ ਦੇ ਵਿੱਚ ਆਰੀ ਚੱਲਣ ਦੇ ਬਰਾਬਰ ਵੰਡ ਹੋਈ ਹੈ ਜੀ।
ਹਾਂਜੀ, ਅੱਗੇ ਘਰ ਦਾ ਦ੍ਰਿਸ਼ ਦਿਖਾਇਆ ਗਿਆ ਹੈ ਕਿ ਵੰਡ ਸਮੇਂ ਲੋਕਾਂ ਦੇ ਘਰ ਇੱਦਾਂ ਉੱਜੜ ਕੇ ਤਬਾਹ ਹੋ ਗਏ ਸਨ। ਇਸੇ ਮਿਊਜ਼ੀਅਮ ਦੇ ਵਿੱਚ ਇੱਕ ਤੰਬੂ ਵੀ ਬਣਿਆ ਜੀ। ਇਹ ਦਿਖਾਇਆ ਗਿਆ ਹੈ ਕਿ ਲੋਕਾਂ ਦੇ ਘਰ ਉੱਜੜਨ ਤੋਂ ਬਾਅਦਾਂ ਤਿੰਨ ਤਿੰਨ ਪਰਿਵਾਰ ਇੱਕ ਹੀ ਤੰਬੂ ਦੇ ਵਿੱਚ ਗੁਜ਼ਾਰਾ ਕਰਨ ਦੇ ਲਈ ਮਜਬੂਰ ਹੋ ਗਏ ਸਨ। ਮਿਊਜ਼ੀਅਮ ਦੇ ਵਿੱਚ ਜੇਲ੍ਹ ਵੀ ਬਣੀ ਆ ਜੀ। ਬਾਕੀ ਮਿਊਜ਼ੀਅਮ ਦੇ ਵਿੱਚ ਇੱਕ ਫਿਲਮ ਦੇ ਰਾਹੀਂ ਵੰਡ ਦੇ ਵੇਲੇ ਦਾ ਪੂਰਾ ਹਾਲ ਬਿਆਨ ਕੀਤਾ ਗਿਆ ਹੈ ਕਿ ਕਿਵੇਂ ਲੋਕ ਉੱਜੜੇ, ਕਿਵੇਂ ਲੋਕਾਂ ਦੇ ਘਰ ਬਰਬਾਦ ਹੋਏ।
ਇੱਕ ਅੰਕਲ ਜੀ ਆਪਣਾ ਕੰਮਕਾਜ ਕਰ ਰਹੇ ਨੇ। ਸੋ ਉਹਨਾਂ ਨੇ ਕੰਮਕਾਜ ਚਲਾਇਆ ਜੀ। ਸੋ ਉਹਨਾਂ ਨੇ ਇੱਕ ਬੈਨਰ ਵੀ ਬਹੁਤ ਸੋਹਣਾ ਲਗਾਇਆ ਆਪਣੇ ਸ਼ਾਪ ਦੇ ਵਿੱਚ, ਮੂਰਖ ਬੰਦਾ ਮਨ ਦੇ ਅੰਦਰ ਕਰਦਾ ਲੱਖ ਸਲਾਹ, ਸਿਰ ਤੇ ਮੌਤ ਪੁਕਾਰਦੀ ਦਮ ਨਹੀਂ ਵਸਾਹ, ਅੰਮ੍ਰਿਤ ਛਕੋ ਤੇ ਨਾਮ ਜਪੋ। ਸੋ ਇਹ ਇੱਦਾਂ ਤਸਵੀਰਾਂ ਦਿਖਾਈਆਂ ਕਿ ਉਸ ਸਮੇਂ ਆਪਣੇ ਬਜ਼ੁਰਗ ਇਸ ਤਰ੍ਹਾਂ ਕੰਮਕਾਰ ਆਪਣਾ ਕਰਦੇ ਸੀਗੇ। ਤੇ ਬਾਅਦ ਦੇ ਵਿੱਚ ਆਪਾਂ ਬਾਅਦ ਦੇ ਵਿੱਚ ਜਿਹੜੇ ਦੇਸ਼ ਦੀ ਵੰਡ ਹੋਣ ਦੀ ਗੱਲ ਆਈ ਕਿ ਪਾਕਿਸਤਾਨ ਪੰਜਾਬੀਆਂ ਨੂੰ ਛੱਡਣਾ ਪਊਗਾ, ਮੁਸਲਮਾਨ ਹਿੰਦੁਸਤਾਨੀਆਂ ਨੂੰ ਛੱਡਣਾ ਪਊਗਾ। ਸੋ ਇਹ ਗੱਲ ਬੜੀ ਸੋਚ ਤੇ ਵਿਚਾਰ ਵਾਲੀ ਸੀ, ਫਿਕਰ ਵਾਲੀ ਸੀ।